ਹੈ ਜੀ। ਤੇ ਸਾਡੇ ਅਸਥਾਨਾਂ ਦੇ ਉੱਪਰ ਜਿਹੜਾ ਮਰਜ਼ੀ ਮੂੰਹ ਚੁੱਕ ਕੇ ਇੱਦਾਂ ਹੀ ਤੁਰਿਆ ਹੁੰਦਾ ਆਵੇ ਜੀ, ਆਏ ਸਦਕੇ, ਪ੍ਰਸ਼ਾਦ ਪਾਣੀ ਸਭ ਕੁਛ। ਪਰ ਸਾਧ ਸੰਗਤ ਜੀ, ਜਿਹੜੇ ਪੰਜਾਬ ਦੇ ਵਿੱਚ ਵੀ, ਅਸੀਂ ਪੰਜਾਬ ਤੋਂ ਬਾਹਰਲੇ ਅਸਥਾਨਾਂ ਦੀ ਗੱਲ ਨਹੀਂ ਕਰਦੇ, ਕਿੰਨੇ ਕਿੰਨੇ ਲੋਕ ਹੋਣਗੇ ਉਹਨਾਂ ਦੇ ਜੇਬਾਂ ਦੇ ਵਿੱਚ ਤਮਾਕੂ ਹੁੰਦਾ ਹੋਵੇਗਾ, ਬੀੜੀਆਂ ਹੋਣਗੀਆਂ, ਸਿਗਰਟਾਂ ਹੋਣਗੀਆਂ। ਤੇ ਗੱਲ ਇਹ ਨਹੀਂ ਆ ਵੀ ਕਿਸੇ ਨੇ ਗੁਰੂ ਘਰ ਦੇ ਵਿੱਚ ਬੀੜੀ ਵਰਤੀ ਆ, ਸਿਗਰਟ ਵਰਤੀ ਆ, ਤਮਾਕੂ ਵਰਤਿਆ ਕਿ ਨਹੀਂ ਵਰਤਿਆ। ਗੱਲ ਇਹ ਆ ਵੀ ਉਹ ਦਰਬਾਰ ਦੇ ਵਿੱਚ ਉਸ ਅਸਥਾਨ ਤੇ ਵੀ ਬੀੜੀ ਕਿਵੇਂ ਗਈ ਆ। ਵਰਤੀ ਤੇ ਗਈ ਕੋਈ ਫਰਕ ਨਹੀਂ ਹੈਗਾ। ਕੀ ਫਰਕ ਹੈ ਭਲਾ? ਵਰਤੀ ਤੇ ਗਈ। ਜਿਹਨੇ ਵਰਤੀ ਆ ਉਹ ਤੇ ਹੋ ਸਕਦਾ ਅਣਜਾਣਪਣੇ 'ਚ ਵੀ ਵਰਤੇ, ਪਰ ਜਿਹੜਾ ਲੈ ਕੇ ਗਿਆ ਹੋ ਸਕਦਾ ਸਾਜ਼ਿਸ਼ ਵਿੱਚ ਵੀ ਲੈ ਕੇ ਗਿਆ ਹੋਵੇ ਵੀ ਇਹਨਾਂ ਦੇ ਧਰਮ ਦੇ ਅਸਥਾਨ ਭ੍ਰਿਸ਼ਟ ਕਰਨੇ ਅਸੀਂ, ਧਰਮ ਦੇ ਅਸਥਾਨ। ਇਸ ਕਰਕੇ ਐਸੇ ਇੰਤਜ਼ਾਮਾਤ ਹੋਣੇ ਚਾਹੀਦੇ ਨੇ। ਹੋਰ ਵੀ ਤੇ ਇੱਧਰ ਉੱਧਰ ਅਸੀਂ ਪੈਸਾ ਜਿਹੜਾ ਲਗਾ ਰਹੇ ਹਾਂ, ਸੋ ਇਸ ਪ੍ਰਕਾਰ ਗੁਰੂ ਘਰ ਦੀ ਸੁਰੱਖਿਆ ਲਈ ਅਸੀਂ ਸਰਕਾਰਾਂ ਤੋਂ ਸਿਕਿਉਰਟੀਆਂ ਲੈਂਦੇ ਹਾਂ, ਗੁਰੂ ਘਰ ਦੇ ਮੁਲਾਜ਼ਮਾਂ ਦੀ ਸਿਕਿਉਰਟੀਆਂ ਦੀ ਸਿਕਿਉਰਿਟੀ ਲੈਂਦੇ ਹਾਂ, ਤੇ ਐਸੇ ਇੰਤਜ਼ਾਮ ਸਰਕਾਰਾਂ ਤੋਂ ਲਏ ਜਾਣ। ਕਿਹੜੀ ਸਰਕਾਰ ਮਨਾ ਕਰੇ ਕਿ ਏਡੀ ਏਡੀ ਚੰਗੀਆਂ ਸਰਕਾਰਾਂ ਨੇ, ਉਹ ਕਦੀ ਨਹੀਂ ਮਨਾ ਕਰਨਗੇ। ਸਾਰੇ ਇੰਤਜ਼ਾਮਾਤ ਹੋਣਗੇ, ਹਰ ਕੋਈ ਦਰਸ਼ਨ ਕਰੇਗਾ, ਹਰ ਕੋਈ ਪ੍ਰਸ਼ਾਦ ਪਾਣੀ ਗ੍ਰਹਿਣ ਕਰੇਗਾ, ਹਰ ਕੋਈ ਇੱਥੇ ਬੈਠੇਗਾ, ਪਰ ਮਰਜ਼ਾਦਾ ਵੀ ਰਹਿ ਜਾਵੇ। ਜਦੋਂ ਧਾਰਮਿਕ ਅਸਥਾਨਾਂ ਤੇ ਭੈੜੀਆਂ ਚੀਜ਼ਾਂ ਜਾਣਗੀਆਂ, ਉੱਥੇ ਸਾਧ ਸੰਗਤ ਜੀ ਇੱਦਾਂ ਦੇ ਵਰਤਾਰੇ ਵਰਤਦੇ ਰਹਿਣੇ ਆ ਫਿਰ ਜਿਹੋ ਜਿਹੇ ਵਰਤ ਰਹੇ। ਜਿਹੜੀ ਮੂਲ ਮਰਜ਼ਾਦਾ ਹੈ ਸਾਡੇ ਪੰਥ ਦੀ, ਉਹ ਤੇ ਫਿਰ ਸਾਧ ਸੰਗਤ ਜੀ ਸਾਨੂੰ ਬਹਾਲ ਕਰਨੀ ਪੈਣੀ ਨੇ। ਜਿਹੜੀਆਂ ਪੁਰਾਤਨ ਸਾਡੀਆਂ ਰਵਾ- ਰਵਾਇਤਾਂ ਨੇ, ਪਰੰਪਰਾਵਾਂ ਨੇ, ਇਹ ਸਾਧ ਸੰਗਤ ਜੀ ਪੂਰੀਆਂ ਬਹਾਲ ਹੋਣੀਆਂ ਚਾਹੀਦੀਆਂ, ਦ੍ਰਿੜਤਾ ਦੇ ਨਾਲ ਬਹਾਲ ਹੋਣੀਆਂ ਚਾਹੀਦੀਆਂ ਹਨ। ਸਾਡੇ ਗਰੀਬ ਨਵਾਜ ਸਤਿਗੁਰਾਂ ਦੇ ਸਥਾਨ ਕੋਈ ਕੋਈ ਪਿਕਨਿਕ ਪਲੇਸ ਨਹੀਂ ਹੈਗੇ ਵੀ ਇੱਥੇ ਕੋਈ ਆ ਜਾਵੇ ਤੁਰਦਾ ਫਿਰਦਾ ਇੱਦਾਂ। ਇਹਦੀ ਸਾਧ ਸੰਗਤ ਜੀ ਆਬੋ ਹਵਾ ਹੀ ਇਸ ਤਰ੍ਹਾਂ ਦੀ ਹੋਵੇ ਵੀ ਜਿਹੜਾ ਇੱਥੇ ਬੈਠੇ ਉਹਨੂੰ ਸਿੱਖੀ ਦੀ ਸੁਗੰਧ ਆਵੇ, ਮਹਾਰਾਜ ਦਾ ਸੀਤ ਪ੍ਰਸ਼ਾਦ ਛਕੇ, ਉਹਨੂੰ ਗੁਰਸਿੱਖੀ ਦੀ ਦਾਤ ਮਿਲੇ, ਉਹ ਨਾਮ ਜਪੇ, ਮਹਾਰਾਜ ਦੀ ਗੁਰਸਿੱਖੀ ਅਪਣਾਵੇ। ਤੋ ਇਸ ਪ੍ਰਕਾਰ ਬਹਿਰੂਨੀ ਤੌਰ ਤੇ ਵੀ ਉਹਨੂੰ ਸਕੂਨ ਮਿਲੇਗਾ। ਸਾਫ ਸਫਾਈ, ਰੁੱਖ ਬ੍ਰਿਛ, ਕਿੰਨੀ ਸੋਹਣੀ ਫੁਲਵਾੜੀ ਲਾਈ ਹੋਈ ਆ, ਭੂਰੀ ਵਾਲੇ ਮਹਾਂਪੁਰਖਾਂ ਨੇ ਇਮਾਰਤਾਂ ਬਣਾਈਆਂ, ਕਾਰ ਸੇਵਾ ਵਾਲਿਆਂ ਨੇ, ਇਸ ਪ੍ਰਕਾਰ ਸਾਰਾ ਕੁਛ ਹੈਗਾ ਵਾ। ਪਰ ਜਿਹੜੀ ਪਵਿੱਤਰਤਾ ਦੀ ਮਰਜ਼ਾਦਾ ਹੈ ਉਹ ਸਾਧ ਸੰਗਤ ਜੀ ਸਾਰੇ ਥਾਵਾਂ ਪ੍ਰਥਾਵਾਂ ਤੇ, ਇਹ ਨਹੀਂ ਵੀ ਅਸੀਂ ਕੋਈ ਪੱਲੇ ਪੰਜਾਬ ਤੋਂ ਬਾਹਰ ਦੀ ਗੱਲ ਕਰਦੇ ਹਾਂ ਜਾਂ ਪੰਜਾਬ ਦੀ ਗੱਲ, ਵਿਦੇਸ਼ਾਂ ਦੀ ਵੀ ਗੱਲ ਕਰਦੇ ਹਾਂ। ਹੋ ਸਕਦਾ ਵਿਦੇਸ਼ਾਂ ਦੇ ਵਿੱਚ ਵੀ ਕੋਈ ਗੋਰੇ ਲੋਕ ਇੱਦਾਂ ਹੀ ਤੁਰੇ ਫਿਰਦੇ ਹੋਣ। ਇਹ ਸਾਰੀਆਂ ਥਾਵਾਂ ਤੇ, ਕੋਈ ਇੱਕ ਜਗ੍ਹਾ ਦੀ ਗੱਲ ਨਹੀਂ ਹੈਗੀ। ਇਸ ਕਰਕੇ ਸਾਡਾ ਬਹੁਤ ਦ੍ਰਿੜਤਾ ਦੇ ਨਾਲ ਫਰਕ ਫਰਜ਼ ਬਣਦਾ ਕਿ ਅਸੀਂ ਬਹੁਤ ਸਾਰਾ ਬਜਟ ਜਿਹੜਾ ਹੈਗਾ ਸਾਡਾ, ਜੇ ਅਸੀਂ ਸਰਕਾਰਾਂ ਤੋਂ ਹੈਲਪ ਨਹੀਂ ਲੈਣੀ ਤੇ ਬਹੁਤ ਸਾਰਾ ਬਜਟ ਸਾਨੂੰ ਇਸ ਪਾਸੇ ਵੀ ਲਾਉਣਾ ਚਾਹੀਦਾ। ਮੁਲਾਜ਼ਮਾਂ ਇਤਿਆਦਿਕ ਬਹਾਲ ਕਰਨੇ ਚਾਹੀਦੇ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਵੀ ਨਾ ਹੋਵੇ, ਕਿਸੇ ਨੂੰ ਕੋਈ ਦੇਰੀ ਵੀ ਨਾ ਲੱਗੇ, ਵੀ ਜਿਹੜਾ ਝੱਟ ਆਣ ਕੇ ਦਰਸ਼ਨ ਕਰਕੇ ਜਾਣਾ ਚਾਹੁੰਦਾ ਉਹ ਝੱਟ ਦਰਸ਼ਨ ਕਰ ਜਾਵੇ। ਬਹੁਤ ਸਾਰੇ ਐਸੇ ਇੰਤਜ਼ਾਮਾਤ ਨੇ ਹੋ ਸਕਦੇ ਨੇ। ਤੋ ਇਸ ਪ੍ਰਕਾਰ ਇਹ ਗੁਰੂ ਘਰ ਦੀਆਂ ਪਰੰਪਰਾਵਾਂ ਹਨ ਜਿਨ੍ਹਾਂ ਨੂੰ ਪਵਿੱਤਰਤਾ ਨੂੰ ਬਹਾਲ ਰੱਖਣਾ ਬਹੁਤ ਜ਼ਰੂਰੀ ਹੈ। ਗੁਰਸਿੱਖ ਇਹਨਾਂ ਪਰੰਪਰਾਵਾਂ ਨੂੰ ਬਹਾਲ ਰੱਖਦੇ ਹਨ।
ਜਿਹੜੇ ਕੋਈ ਚਾਣ ਸਿਆਣੀਆਂ ਬੀਬੀਆਂ ਨੇ ਨਾ, ਸਿਆਣੀਆਂ ਚੱਜ ਆ ਜਿਨ੍ਹਾਂ ਨੂੰ ਅਕਲ ਆ, ਉਹ ਤੇ ਬਿਨਾਂ ਇਸ਼ਨਾਨ ਕੀਤੇ ਆਪਣੇ ਚੌਂਕੇ 'ਚ ਨਹੀਂ ਜਾਂਦੀਆਂ, ਰਸੋਈ ਵਿੱਚ ਨਹੀਂ ਜਾਂਦੀਆਂ ਬਿਨਾਂ ਇਸ਼ਨਾਨ ਕੀਤੇ। ਜਿਹੜੇ ਘਰਾਂ ਦੇ ਵਿੱਚ ਗੁਰੂ ਮਹਾਰਾਜ ਦੇ ਕਮਰੇ ਬਣਾਏ ਹੋਏ ਨੇ, ਉੱਥੇ ਨਹੀਂ ਉਹ ਜਾਂਦੀਆਂ ਬਿਨਾਂ ਇਸ਼ਨਾਨ ਕੀਤਿਆਂ। ਬੱਚਿਆਂ ਨੂੰ ਵੀ ਨਹੀਂ ਜਾਣ ਦੇਣਾ, ਸੁੱਚਮਤਾ ਦੇ ਸਹਿਤ ਜਾਣਾ। ਫਿਰ ਇਸ ਪ੍ਰਕਾਰ ਭਜਨ ਕਰਨਾ ਤੇ ਸੁੱਚੇ ਆਸਣ ਤੇ ਕਰਨਾ। ਤੇ ਜਿਹੜੇ ਸਤਿਗੁਰਾਂ ਦੇ ਪਵਿੱਤਰ ਸਥਾਨ ਨੇ, ਉੱਥੇ ਕੋਈ ਐਵੇਂ ਤੁਰਿਆ ਫਿਰੂਗਾ? ਕੋਈ ਤਮਾਕੂ ਲੈ ਕੇ ਆ ਜਾਊਗਾ, ਕੋਈ ਸਿਰਗਟਾਂ ਲੈ ਕੇ ਆ ਜਾਊਗਾ, ਇਹ ਤੇ ਫਿਰ ਬਹੁਤ ਵੱਡੀ ਢਿੱਲ ਹੋਈ ਨਾ। ਇਸ ਪ੍ਰਕਾਰ ਇਹ ਗੱਲਾਂ ਸਾਨੂੰ ਕਰਨੀਆਂ ਪੈਣੀਆਂ ਨੇ। ਇਹ ਐਸਾ ਨਹੀਂ ਹੈ ਵੀ ਇਹਨਾਂ ਗੱਲਾਂ ਨੂੰ ਜੇ ਕੋਈ ਵੀ ਨਹੀਂ ਕਰੇਗਾ ਤਾਂ ਫਿਰ ਕੋਈ ਵੀ ਨਹੀਂ ਕਰੇਗਾ। ਕਿਸੇ ਇੱਕ ਕੁੱਤੇ ਨੂੰ ਤੇ ਭੌਂਕਣਾ ਹੀ ਪੈਣਾ ਨਾ, ਭਾਵੇਂ ਉਹਨੂੰ ਕੋਈ ਇੱਟ ਵੱਟਾ ਹੀ ਵੱਜੇ। ਹਾਂ, ਫਿਰ ਕਿਹੜੀ ਗੱਲ ਹੈ, ਜਿਹੜਾ ਹੈ ਕੁੱਤਾ ਉਹਨੂੰ ਕੀ ਫਰਕ ਹੈ ਭਲਾ। ਇਹ ਫਿਰ ਭੌਂਕਣਾ ਹੀ ਪੈਣਾ ਹੈ, ਫਿਰ ਤਾਂ ਹੀ ਸਾਧ ਸੰਗਤ ਜੀ ਕੋਈ ਜਾਗੇਗਾ। ਨਾਲੇ ਕੁੱਤਾ ਬਿਨਾਂ ਮਤਲਬ ਤੋਂ ਕਦੇ ਨਹੀਂ ਭੌਂਕਦਾ ਹੁੰਦਾ। ਕੁੱਤਾ ਕਿਤੇ ਰਾਤ ਨੂੰ ਵੀ ਭੌਂਕਦਾ ਹੋਵੇ ਤਾਂ ਲੋਕ ਕਹਿੰਦੇ ਨੇ ਵੀ ਭੌਂਕਣ ਡਿਆ, ਕੋਈ ਅੱਗਾ ਪਿੱਛਾ ਵੇਖ ਲੈਣਾ ਚਾਹੀਦਾ, ਕੋਈ ਪਸ਼ੂ ਪੰਛੀ ਭਾਵੇਂ ਕੋਈ ਸੱਪ ਹੀ ਹੋਵੇ ਕਿਸੇ ਖੁੱਡ 'ਚ ਵੜਿਆ, ਉਹਨੂੰ ਵੇਖ ਕੇ ਭੌਂਕਦਾ। ਜੇ ਸੱਪ ਨਾ ਹੋਵੇ ਤੇ ਕੁੱਤਾ ਜੇ ਭੌਂਕੇ, ਲੋਕ ਕਹਿੰਦੇ ਵੀ ਅਕਾਰਨ ਨਹੀਂ ਭੌਂਕਦਾ, ਕੋਈ ਮੌਤ ਵਰਗਾ ਛਨਾਟਾ ਇਹ ਤਾਂ ਭੌਂਕਦਾ, ਕੋਈ ਆਉਣ ਵਾਲਾ ਸਮਾਂ ਠੀਕ ਨਹੀਂ ਹੈ, ਇਹ ਤਾਂ ਭੌਂਕ ਰਿਹਾ। ਕੁੱਤੇ ਦੇ ਭੌਂਕਣ ਨੂੰ ਤੇ ਕੋਈ ਇਗਨੋਰ ਕਰਦਾ ਹੀ ਨਹੀਂ, ਖਾਸ ਕਰਕੇ ਉਹਦੇ ਉਹ ਮਾਲਕ ਜਿਹੜੇ ਉਹਨੂੰ ਟੁੱਕੜ ਦਿੰਦੇ ਨੇ। ਜੇ ਕੋਈ ਪੰਥ ਦਾ ਪ੍ਰਚਾਰਕ ਭੌਂਕੇ ਤੇ ਜਿਹੜੇ ਉਹਦੇ ਮਾਲਕ ਨੇ, ਮਾਲਕ ਸੰਗਤ ਹੈ, ਜਿਹੜੇ ਸੰਗਤ ਦੇ ਆਸਰੇ ਪ੍ਰਚਾਰਕ ਪਲਦੇ ਨੇ, ਟੁਕੜੇ ਖਾ ਕੇ ਸੰਗਤ ਦੇ, ਗੁਰੂ ਕਾ ਪ੍ਰਸ਼ਾਦ ਛਕ ਕੇ, ਉਹ ਤੇ ਕਦੀ ਇਗਨੋਰ ਕਰਦੇ ਹੀ ਨਹੀਂ ਹਨ। ਫਿਰ ਐਦਾਂ ਨਹੀਂ ਹੈਗਾ ਵੀ ਉਹ ਬਵਾਲ ਮਚਾਉਣਗੇ ਜਿਹੜੇ ਮਾਲਕ ਨੇ, ਐਦਾਂ ਨਹੀਂ ਹੈਗਾ ਵੀ ਉਹ ਬਵਾਲ ਮਚਾਉਣਗੇ ਤੇ ਕਿਸੇ ਪ੍ਰਬੰਧਕਾਂ ਨੂੰ, ਕਿਸੇ ਮੈਨੇਜਮੈਂਟ ਨੂੰ ਤੰਗ ਕਰਨਗੇ। ਉਹ ਆਪਣੇ ਤੌਰ ਤੇ ਇੰਤਜ਼ਾਮ ਔਰ ਬੜੇ ਪ੍ਰੇਮ ਦੇ ਨਾਲ, ਬੜੇ ਸੁਚੱਜੇ ਢੰਗ ਦੇ ਨਾਲ। ਔਰ ਇਹ ਕੰਮ ਕਿਤੇ ਐਡੀ ਛੇਤੀ ਥੋੜ੍ਹਾ ਹੋਣ ਵਾਲੇ ਆ। ਅੱਜ ਸ਼ੁਰੂ ਕਰੋ, ਘੱਟੋ ਘੱਟ ਦੋ ਸਾਲ ਲੱਗਣਗੇ। ਕਾਹਲੀ ਨਾਲ ਕੁਛ ਵੀ ਨਹੀਂ ਹੁੰਦਾ ਹੁੰਦਾ। ਜੇ ਮੈਨੂੰ ਪੰਜਾਬ ਪਹੁੰਚਦਿਆਂ ਚੌਵੀ ਘੰਟੇ ਲੱਗਿਆ ਤੇ ਮੈਨੂੰ ਆਉਂਦਿਆਂ ਵੀ ਚੌਵੀ ਘੰਟੇ ਲੱਗਣੇ ਆ। ਜੇ ਪਰੰਪਰਾਵਾਂ ਟੁੱਟਦਿਆਂ ਸਦੀਆਂ ਲੱਗੀਆਂ ਨੇ, ਚਲੋ ਜੇ ਪੰਜਾਬ ਮੈਂ ਚੌਵੀਆਂ ਘੰਟਿਆਂ 'ਚ ਰੇਲ 'ਚ ਚੱਲ ਗਿਆ, ਤੀਹਾਂ ਘੰਟਿਆਂ 'ਚ, ਤੇ ਜਹਾਜ਼ 'ਤੇ ਆਉਣਾ ਦੋ ਘੰਟੇ ਤੇ ਫਿਰ ਵੀ ਲੱਗਣਗੇ ਨਾ, ਉੱਡ ਕੇ ਮੈਂ ਆ ਨਹੀਂ ਸਕਦਾ। ਜੇ ਇਹਨਾਂ ਰਵਾਇਤਾਂ ਪਰੰਪਰਾਵਾਂ ਨੂੰ ਟੁੱਟਦਿਆਂ ਸਦੀਆਂ ਲੱਗੀਆਂ ਨੇ ਤੇ ਬਣਾਉਂਦਿਆਂ ਕਈ ਸਾਲ ਲੱਗਣਗੇ। ਕਾਹਲੀ ਵਾਲਾ ਕੰਮ ਕੋਈ ਨਹੀਂ, ਸਾਨੂੰ ਹਿਰਦੇ 'ਚ ਰੱਖਣਾ ਚਾਹੀਦਾ ਹੈ ਤੇ ਖਿਆਲ ਕਰਨਾ ਚਾਹੀਦਾ, ਅਰਦਾਸ ਕਰਨੀ ਚਾਹੀਦੀ। ਬਿੱਧ ਬਣਾਉਣ ਵਾਲਾ ਗੁਰੂ ਆ, ਬਿੱਧ ਬਣਾਉਣ ਵਾਲਾ ਸਤਿਗੁਰੂ ਹੈ, ਤੇ ਸਾਨੂੰ ਖਿਆਲ ਰੱਖਣਾ ਚਾਹੀਦਾ ਹੈ, ਮਨ ਵਿੱਚ ਰੱਖਣਾ ਚਾਹੀਦਾ। ਪਤਾ ਨਹੀਂ ਮਹਾਰਾਜ ਕਿੱਥੋਂ ਸੇਵਾ ਲੈ ਲੈਣ ਆਪਣੀ ਮਰਜ਼ਾਦਾ ਪਵਿੱਤਰਤਾ ਬਹਾਲ ਕਰਨ ਵਾਸਤੇ। ਖੈਰ, ਬਹੁਤਾ ਇਸ ਵਹਿਣ ਵਿੱਚ ਨਾ ਆਵਾਂ।